ਸੱਚਖੰਡ ਸ਼ੀਰੀ ਦਰਬਾਰ ਸਾਹਿਬ ਵਿਖੇ ਮर्यादा ਦੀ ਉਲੰਘਣਾ ਵਾਲੀ ਇੱਕ ਹੋਰ ਵੀਡੀਓ ਵਾਇਰਲ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਪਰਿਕਰਮਾ ਵਿੱਚ ਫੋਟੋਗ੍ਰਾਫੀ ਅਤੇ ਵੀਡੀਓਗ੍ਰਾਫੀ ਤੇ ਐਸਜੀਪੀਸੀ ਪਹਿਲਾਂ ਤੋਂ ਹੀ ਸਖਤ ਹੈ। ਕੁਲਵੰਤ ਸਿੰਘ ਮੰਨਣ ਨੇ ਕਿਹਾ ਕਿ ਹੁਣ ਇਹਨਾਂ ਨੂੰ ਰੋਕਣ ਲਈ ਪੈਰਾ ਹੋਰ ਵੀ ਹੋਵੇਗਾ ਮਜ਼ਬੂਤ ਅਤੇ ਸੇਵਾਦਾਰਾਂ ਨੂੰ ਦਿੱਤੇ ਗਏ ਨੇ ਸਖਤ ਨਿਰਦੇਸ਼। ਔਰ ਭਾਈ ਭਾਈ ਬਣ ਕੇ ਰਹਿਣਾ ਚਾਹੀਏ ਤੋੜਿਆ ਆਪਣਾ ਪਵਿੱਤਰ ਕਦਰ ਤੋ ਹੀ ਪਾਣੀ ਪ੍ਰਵਿੱਤਰ ਸਰੋਵਰ ਤੇ ਉਹ ਦੇਖੋ ਅਸੀਂ ਇਹਦੇ ਲਈ ਹਮੇਸ਼ਾ ਇਹ ਨਿਗਾਹ ਰੱਖਦੇ ਆ ਮੈਂ ਪਰਸੋਂ ਵੀ ਦੋ ਮੀਟਿੰਗਾਂ ਜਿਹੜੀਆਂ ਜਿੰਨਾ ਸਾਡਾ ਸਟਾਫ ਹੈਗਾ ਸੇਵਾਦਾਰ ਹੈਗੇ ਆ ਉਹਨਾਂ ਨਾਲ ਕੀਤੀਆਂ ਕਿਤੇ ਫਿਰ ਵੀ ਗਲਤੀ ਸਾਡੇ ਸੇਵਾਦਾਰਾਂ ਦੀ ਅੱਖਾਂ ਤੇ ਨਹੀਂ ਆਇਆ ਹੋਏਗਾ ਕਿਉਂਕਿ ਦੂਜੇ ਧਰਮ ਵਾਲਿਆਂ ਨੂੰ ਇਹ ਨਹੀਂ ਪਤਾ ਹੁੰਦਾ ਉਹ ਵੀ ਇੱਥੇ ਮਰਿਆਦਾ ਕੀ ਆ ਸਿਧਾਂਤ ਕੀ ਆ ਤੇ ਅਸੀਂ ਅਸੀਂ ਇਹ ਜ਼ਰੂਰ ਕਰਦੇ ਹਾਂ ਕਿ ਪੈਰਾ ਜਿਹੜਾ ਉਹ ਸਖਤ ਕੀਤਾ ਜਾਵੇਗਾ ਰੱਖਿਆ ਜਾਵੇਗਾ ਕੋਈ ਅਗਲੀ ਤੋਂ ਇਹ ਇਦਾਂ ਦੀ ਗਲਤੀ ਨਾ ਕਰੇ ਸੋ ਵੀਡੀਓ ਜਾਂਚ ਕਰਾਂਗੇ ہاں ਜਾਂਚ ਕਰਾਂਗੇ ਜਾਂਚ ਕਰਾਂਗੇ ਦੂਜਾ ਦੂਜਾ ਜਾਂਚ ਕਰਾਂਗੇ ਤੇ ਉਹਨਾਂ ਨੂੰ ਆਪਣੇ ਸਿਵਦਾਦਾਂ ਨੂੰ ਵੀ ਕਹੋਗੇ ਵੀ ਭਾਈ ਉਹ ਸਾਰਾ ਨਿਕਲ ਆਉਂਦਾ ਆ ਪੁਰੀ ਪੁਰੀ ਜਾਂਚ ਕੀਤੀ ਆ ਮਨਨ ਸਾਹਿਬ ਵੋਟ ਤਾਂ ਲਗਾਏ ਗਏ ਨੇ ਕਿ ਇੱਥੇ ਫੋਟੋਗ੍ਰਾਫੀ ਜਾਂ ਵੀਡੀਓਗ੍ਰਾਫੀ ਨਾਲ ਕਿਤੇ ਕੋਈ ਇਸ ਤਰ੍ਹਾਂ ਦੇ ਬੋਰਡ ਵੀ ਲਗਾਏ ਜਾਣ ਕਿ ਕਈ ਜੇਕਰ ਮर्यादा ਬਾਰੇ ਕਿਸੇ ਨੂੰ ਨਹੀਂ ਪਤਾ ਤਾਂ ਦੇਖੋ ਇਹਦੇ ਲਈ ਪਤਕੀ ਹੈ ਇਹ ਬੜਾ ਗੁੰਜਦਲ ਵਿਛਾ ਜਿਹੜੇ ਕੁਐਸਚਨ ਕੀਤਾ ਜਦੋਂ ਆਪਾਂ ਘੰਟਾ ਕਰ ਤੋਂ ਥੱਲੇ ਪੌੜੀਆਂ ਉਤਰਦੇ ਹਾਂ ਨਾ ਤੇ ਜਿਹਨਾਂ ਨੂੰ ਨਹੀਂ ਪਤਾ ਸੈਕਸ ਸੰਗਨ ਦਾ ਪਤਾ ਬਹੁਤੇ ਹਿੰਦੂ ਭਾਈਚਾਰੇ ਨੂੰ ਪਤਾ ਕਈ ਦੂਸਰੇ ਜਿਹੜੇ ਬਾਹਰੋਂ ਹੁੰਦੇ ਆ ਜੇ ਜਗਨਿਕ ਤੌਰ ਤੇ ਹੁੰਦੇ ਆ ਉਹਨਾਂ ਨੂੰ ਨਹੀਂ ਪਤਾ ਹੁੰਦਾ ਉਹ ਫੋਟੋ ਵਗੈਰਾ ਵੀ ਖਿਚਾਉਣੇ ਅਸੀਂ ਇਹਦੇ ਤੇ ਵੀ ਵਿਚਾਰ ਕਰਦੇ ਪਏ ਦੋ ਮੀਟਿੰਗਾਂ ਦੇ ਵਿੱਚ ਮੈਂ ਵਿਚਾਰ ਕੀਤੀ ਸੀ ਕਿਤੇ ਕੋਈ ਸਪੇਸ ਏਦਾਂ ਦੀ ਉੱਪਰ ਦੇ ਦਿੱਤੀ ਜਾਵੇ ਜੇ ਕਿਹਨੇ ਫੋਟੋ ਕਿਸੇ ਉੱਤੇ ਜਾ ਕੇ ਖਿੱਚ ਲਓ ਦੇ ਸਕਦੇ ਪਰ ਜਦੋਂ ਆਪਾਂ ਇਹ ਪਿੱਠ ਕਰਕੇ ਗੁਰੂ ਰਾਮਦਾਸ ਦੇ ਦਰ ਤੇ ਦਰਵਾਜ਼ਾ ਨੂੰ ਪਿੱਠ ਕਰਕੇ ਨਾ ਫੋਟੋ ਖਿਜਾਉਣੇ ਉਹ ਮਾੜਾ ਵੀ ਲੱਗਦਾ ਤੇ ਹੁਣ ਨਾ ਵੀ ਚਾਹੀਦਾ ਠੀਕ ਹੈ